ਵੀ ਰਾਜਸਥਾਨ ਦੇ ਵਿੱਚ ਜਿਹੜੀ ਨਹਿਰ ਜਾਂਦੀ ਹੈ, ਉਹਦੀ ਲਾਸ਼ਾਂ ਹੀ ਬੜੀਆਂ ਮਿਲਦੀਆਂ ਪਈਆਂ ਸੀ।
ਉਹਨਾਂ ਵੇਲੇ 'ਚ ਮਿਲਦੀਆਂ ਸੀ ਵਾਕਈ ਪੰਜਾਬੀ ਮੁੰਡਿਆਂ ਦੀਆਂ ਲਾਸ਼ਾਂ, ਜਿਹੜੀ ਰਾਜ ਕਨਾਲ, ਗੰਗ ਕਨਾਲ ਮਿਲਦੀਆਂ ਸੀ, ਹਰੀਕੇ ਪੱਤਣ ਤੋਂ ਜਾਂਦੀਆਂ।
ਤਰੀਕੇ ਨਾਲ।
ਹਾਂਜੀ, ਦਸ ਦਸ ਲਾਸ਼ਾਂ ਤਾਂ ਆਮ ਆਮ ਹੀ ਜੀ, ਹਰ ਦਿਨ ਪੰਜ ਸੱਤ ਪੰਜ ਸੱਤ ਦਸ ਪੰਜ ਸੱਤ ਐਂ।
ਆਮ ਹਰ ਦਿਨ।
ਕੋਈ ਪੁਲਿਸ ਵਾਲੇ ਨਾ ਹੁੱਜ ਮਾਰ ਕੇ ਗਾਂਹ ਕੱਢ ਦਿੰਦੇ ਵੀ ਸਾਨੂੰ ਨਾ ਚੱਕਣੀ ਪਵੇ, ਅਸੀਂ ਸੰਸਕਾਰ ਕਿਵੇਂ ਕਰਾਂਗੇ, ਵੀ ਗਾਂਹ ਤੋਰੋ। ਭਾਖੜਾ ਨਹਿਰ ਤੁਰੀਆਂ ਜਾਂਦੀਆਂ ਸੀ, ਆਹ ਭਾਖੜਾ ਨਹਿਰ ਅੱਗੇ ਤੁਰ ਜਾਂਦੇ।
ਹੂੰ
ਇਹ ਹੋਇਆ ਹੋਇਆ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੋਇਆ ਵੀ ਪੰਜਾਬ ਦੇ ਲੋਕਾਂ ਨਾਲ ਧੱਕਾ ਹੈ, ਧੋਖਾ ਤੇ ਧੱਕਾ।
ਇਨੋਸੈਂਟ ਬੰਦੇ ਵੀ ਮਰੇ,
ਇਨੋਸੈਂਟ ਬਹੁਤ ਮਰੇ ਆ, ਇਨੋਸੈਂਟ ਹੀ ਮਰਦੇ ਨੇ ਜ਼ਿਆਦਾਤਰ।
ਜ਼ਿਆਦਾਤਰ ਇਨੋਸੈਂਟ।
ਮਤਲਬ ਐਂ ਵੇਖ ਲਓ ਵੀ ਕੋਈ ਵੀ ਤੁਸੀਂ ਮੁਕਾਬਲਾ ਕਰ ਲਓ, ਅੱਜ ਵੀ ਤੁਸੀਂ ਪੁਲਿਸ ਦਾ ਮੁਕਾਬਲਾ ਬਣਾ ਦਿਓ, ਪਤਾ ਲੱਗਦਾ ਵੀ ਕੌਣ ਮਾਰਤਾ, ਕੌਣ ਮਾਰ ਗਿਆ ਤੇ ਕਿਹਨੇ ਮਾਰਿਆ। ਅੱਜ ਵੀ ਦੱਸ ਦਿਓ, ਅੱਜ ਦੇ ਅੱਜ ਆਪਾਂ ਖੜ੍ਹੇ ਨਾਲੇ ਲੋਕਾਂ ਨੂੰ ਇੰਨਾ ਪਤਾ, ਉਦੋਂ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀ, ਉਹ ਤਾਂ ਪਤਾ ਹੀ ਨਹੀਂ ਸੀ ਵੀ ਸਾਡੇ ਨਾਲ ਕੀ ਹੋ ਰਿਹਾ। ਹੁਣ ਤਾਂ ਮੀਡੀਆ ਬਹੁਤ ਹੈ, ਹਾਂ, ਇੱਕ ਮਿੰਟ ਦੇ ਤੁਹਾਡੇ ਮੋਬਾਈਲ ਦੇ ਰਾਹੀਂ ਖਬਰ ਆ ਜਾਂਦੀ ਆ ਵੀ ਭਾਈ ਫਲਾਣਿਆਂ ਦਾ ਮੁੰਡਾ ਸੀ, ਰਾਤ ਮੁੜ ਕੇ ਹੀ ਨਹੀਂ ਆਇਆ, ਸਵੇਰੇ ਤੜਕੇ ਲਾਸ਼ ਹੀ ਇੱਥੇ ਆਈ। ਅੱਜ ਵੀ ਮਾਨਸਿਕ ਤੌਰ 'ਤੇ ਐਨਕਾਊਂਟਰ ਕਰਨਾ ਮਾਨਸਿਕਤਾ ਦਾ ਹਿੱਸਾ ਬਣਿਆ ਹੋਇਆ ਹੈ। ਅੱਜ ਵੀ ਮਨੁੱਖ ਦੀ ਜ਼ਿੰਦਗੀ ਦਾ ਕੋਈ ਮੋਹ ਨਹੀਂ ਸਰਕਾਰੀ ਪੱਧਰ 'ਤੇ, ਇਹ ਵੀ ਨਾਲ ਹੈ।
ਕਈ ਤਾਂ ਲੋਕੀ ਵਿੱਚ ਇਹ ਵੀ ਐਨਕਾਊਂਟਰ ਦੀਆਂ ਖਬਰਾਂ ਦੇਖ ਕੇ ਕਹਿੰਦੇ ਬਹੁਤ ਚੰਗਾ ਕੀਤਾ। ਉਦੋਂ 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 ਵੀ ਹੋਣੇ, ਉਦੋਂ ਵੀ।
ਉਹਨੂੰ ਪਤਾ ਕੋਈ ਨਹੀਂ ਨਾ, ਉਦੋਂ ਵੀ ਸੀਗੇ ਉਹ ਆਏ ਨਾ, ਉਦੋਂ ਖਾਸ ਤੌਰ 'ਤੇ ਨਾ ਮਤਲਬ ਹਿੰਦੂ ਸਿੱਖ ਦਾ ਦਫੇੜਾ ਜ਼ਿਆਦਾ ਵਧਾਤਾ। ਕਿਵੇਂ ਵਧਾਤਾ? ਸਰਕਾਰ ਨੇ ਉਦੋਂ ਦੋ ਕੰਮ ਕੀਤੇ। ਪਹਿਲਾ ਕੰਮ ਤਾਂ ਉਹ ਕੀਤਾ ਵੀ ਜਿਹੜਾ ਹਿੰਦੂ ਸਿੱਖ ਦੀ ਏਕਤਾ ਦਾ ਪੱਕੀ ਤਰ੍ਹਾਂ ਹਾਮੀ ਸੀ, ਜਿਹੜਾ ਸੋਚ ਵੀ ਨਹੀਂ ਸਕਦਾ ਸੀ ਵੀ ਅਸੀਂ ਕਦੇ ਦੋ ਹੋ ਜਾਂਗੇ, ਇੱਕ ਤਾਂ ਉਹਦਾ ਨੁਕਸਾਨ ਕਰਾਇਆ। ਦੂਜਾ ਉਹ ਬੰਦੇ ਦਾ ਨੁਕਸਾਨ ਕਰਾਇਆ ਜਿਹੜਾ ਬੰਦਾ ਸਰਕਾਰ ਦਾ ਵਿਰੋਧੀ ਸੀ, ਜਿਹੜਾ ਜਿਵੇਂ ਲਾਲਾ ਜਗਤ ਨਾਰਾਇਣ ਸੀ, ਉਹ ਆਲੋਚਕ ਬਹੁਤ ਸੀ, ਬਹੁਤ ਆਲੋਚਕ ਸੀ, ਉਹਨੂੰ ਵੀ ਤਾਂ ਸਰਕਾਰਾਂ ਨੇ ਅੰਗੂਠੇ ਲਾਉਣਾ ਸੀ ਨਾ।
ਹੂੰ
ਇਹੋ ਜਿਹੇ ਬੰਦੇ ਵੀ ਮਾਰੇ ਗਏ। ਇਹੋ ਜਿਹੇ ਬੰਦੇ ਇਹਨਾਂ ਦੋ ਪਰਿਵਾਰਾਂ, ਦੋ ਫਿਰਕਿਆਂ ਦੇ ਵਿੱਚੋਂ ਮਾਰੇ ਗਏ ਤੇ ਲੋਕਾਂ 'ਚ ਦਫਾੜ ਪੈ ਗਿਆ ਵਿਚਾਰਿਆਂ 'ਚ। ਦੁਕਾਨ 'ਤੇ ਬੈਠਾ ਇੱਕ ਸਧਾਰਨ ਸਧਾਰਨ ਬੰਦਾ ਦੁਕਾਨ 'ਤੇ ਖੋਲ੍ਹਦਾ ਜਾਂ ਦੁਕਾਨ ਬੰਦ ਕਰਨ ਲੱਗਿਆ, ਉਦੋਂ ਗੋਲੀਆਂ ਮਰਵਾਤੀਆਂ।
ਬਟ ਲਾਲਾ ਜਗਤ ਨਾਰਾਇਣ ਤਾਂ ਇਹ ਕਹਿੰਦੇ ਨਾ ਵੀ ਖੜਕੂਵਾਦ ਦੇ ਖਿਲਾਫ ਲਿਖਦਾ ਵੀ ਬਹੁਤ ਸੀਗੇ।
ਨਹੀਂ, ਖਾੜਕੂ ਨਹੀਂ, ਅੱਤਵਾਦ ਦੇ ਬਰਖਲਾਫ ਲਿਖਦਾ ਸੀ, ਸਰਕਾਰ ਦੇ ਬਰਖਲਾਫ ਬਹੁਤ ਲਿਖਦਾ ਸੀ।
ਸਰਕਾਰ ਦੇ ਖਿਲਾਫ।
ਹਾਂ, ਉਹਦਾ ਵੀ ਕਰਤੂਤਾਂ ਤੁਹਾਡੀਆਂ, ਲਾਲਾ ਜਗਤ ਨਾਰਾਇਣ ਸਰਕਾਰੀ ਆਲੋਚਕ ਵੱਡਾ ਸੀ, ਇਹ ਵੀ ਨਾਲ ਹੈ।
ਹੂੰ।
ਥੋੜ੍ਹਾ ਜਿਹਾ ਦਲੇਰ ਸੀ ਉਹ, ਇਹ 'ਚ ਕੋਈ ਸ਼ੱਕ ਨਹੀਂ। ਇੰਨਾ ਫਿਰਕਾ ਪ੍ਰਸਤੀ ਨਹੀਂ ਜਿੰਨਾਂ ਨੂੰ ਪੇਂਟ ਕੀਤਾ ਜਾਂਦਾ।
ਮੈਂ ਦੋਨੋਂ ਸਾਈਡ ਦੇ ਖਿਲਾਫ ਸੀ।
ਹਾਂ, ਦੋਨਾਂ ਸਾਈਡ ਤੋਂ ਠੀਕ ਹੈ, ਇਨਸਾਨ ਹੈ, ਗਲਤੀ ਉਹ ਤੇ ਵੀ ਹੋ ਸਕਦੀ ਹੈ, ਕ੍ਰੋਧ ਉਹਨੂੰ ਵੀ ਆ ਸਕਦਾ,
ਹੂੰ।
ਠੀਕ ਹੈ ਨਾ। ਇਹ ਐਂ ਤਾਂ ਨਹੀਂ ਵੀ ਕੋਈ ਬਹੁਤ ਵੱਡੀ ਰੂਹ ਸੀ ਉਹ ਤੇ ਉਹਨੂੰ ਕੋਈ ਕ੍ਰੋਧ ਵੀ ਨਾ ਆਵੇ ਤੇ ਉਹ ਤੋਂ ਗਲਤੀ ਵੀ ਨਾ ਹੋਵੇ, ਪਰ ਉਹ ਹਿੰਦੂ ਸਿੱਖ ਦੇ ਵਿਰੋਧ ਦੇ ਵਿੱਚ ਨਹੀਂ ਸੀ, ਵਿਰੋਧ 'ਚ ਨਹੀਂ ਸੀ ਉਹ, ਏਕਤਾ ਦੇ ਹੱਕ ਸੀ।
ਹੂੰ। ਹੂੰ। ਹੂੰ।
ਉਹਨਾਂ ਦੇ ਆਪਦੇ ਰਿਸ਼ਤੇਦਾਰ ਹਿੰਦੂ ਸਿੱਖ ਸੀ। ਇਹੋ ਜਿਹੀਆਂ ਰਿਸ਼ਤੇਦਾਰੀਆਂ ਉਹਨਾਂ ਦੀਆਂ ਯਾਰਾਂ ਦੋਸਤਾਂ ਜਿਹੜੇ ਪੂਰੀ ਤਰ੍ਹਾਂ ਗੁਰਸਿੱਖ ਨੇ, ਇਹ ਵੀ ਨਾਲ ਹੈ। ਰਿਸ਼ਤੇਦਾਰੀਆਂ, ਲਿਹਾਜ਼ਾਂ, ਯਾਰੀਆਂ, ਦੋਸਤੀਆਂ।
ਪੰਜਾਬ ਦੇ ਵਿੱਚ ਉਸ ਸਮੇਂ ਕੀ ਗੀਤ ਸੰਗੀਤ ਇੰਨਾ ਚੱਲਦਾ ਸੀਗਾ?
ਗੀਤ ਸੰਗੀਤ ਉਦੋਂ ਨਾ ਇੰਨਾ ਨਹੀਂ ਚੱਲਦਾ ਸੀ।
ਕਹਿੰਦਾ ਕਹਿੰਦੇ ਵੀ ਅਖਾੜੇ ਵੀ ਜਿਹੜੇ ਆ ਕੇ ਪੀ ਐਸ ਗਿੱਲ ਨੇ ਲਾਂਚ ਕੀਤੇ ਸੀ।
ਨਹੀਂ ਨਹੀਂ, ਐ ਨਹੀਂ ਸੀ। ਅਸਲ ਦੇ ਵਿੱਚ ਗੱਲ ਇਹ ਸੀ ਵੀ ਪੰਜਾਬ ਦੇ ਵਿੱਚ ਜਦੋਂ ਸਾਰੀਆਂ ਸਰਕਾਰੀ ਕਰਤੂਤਾਂ ਕੀਤੀਆਂ ਗਈਆਂ ਤੇ ਲੋਕਾਂ ਨੂੰ ਭੁਲੇਖੇ 'ਚ ਰੱਖਣ ਵਾਸਤੇ ਅਖੌਤੀ ਫੋਕਲੋਰ ਅਖੌਤੀ ਫੋਕਲੋਰ ਦੇ ਖਾੜੇ ਲਵਾਏ ਗਏ, ਅਖੌਤੀ ਵੀ ਲੋਕਾਂ ਨੂੰ ਪਤਾ ਹੀ ਨਾ ਲੱਗੇ ਵੀ ਕੱਲ੍ਹ ਕੀ ਹੋਇਆ। ਵੱਡੇ ਵੱਡੇ ਕਲਾਕਾਰ ਤੇ ਰੋਮਾਂਟਿਕ ਕਵਿਤਾਵਾਂ, ਫੋਕਲੋਰ ਦੇ ਗੀਤ, ਫੋਕਲੋਰ ਦਾ ਸੰਗੀਤ ਵਰਤ ਕੇ ਤਾੜੀਆਂ ਮਰਵਾਈ ਜਾਂਦੇ। ਇੱਥੇ ਆਪਣੇ ਪੰਜਾਬੀ ਭਵਨ 'ਚ ਖਾਸ ਤੌਰ ਤੇ ਆਏ ਸਾਲ ਮੋਹਨ ਸਿੰਘ ਦਾ ਮੇਲਾ ਲੱਗਦਾ ਸੀ।
ਕਿਹੜੇ ਕਿਹੜੇ ਗਾਇਕ ਆਉਂਦੇ ਸੀ?
ਇੱਕ ਏ ਟੂ ਜ਼ੈਡ ਕਿਹੜਾ ਨਹੀਂ ਆਇਆ ਉਹਨਾਂ ਵੇਲਿਆਂ ਦੇ ਵਿੱਚ।
ਕਿਹੜੇ ਕਿਹੜੇ ਚੱਲਦੇ ਸੀ, ਨਾਮ ਲੈ ਲਓ।
ਲਾਲ ਚੰਦ ਯਮਲਾ ਜੱਟ, ਫਿਰ ਮੁਹੰਮਦ ਸਦੀਕ, ਕੁਲਦੀਪ ਮਾਣਕ, ਗੁਰਦੇਵ ਗਰੇਵਾਲ, ਹੈਂ ਪੰਮੀ, ਉਹ ਇੱਕ ਹੋਰ ਸੀ ਆਪਣਾ ਲੰਮੇ ਜਿਹੇ ਕੱਦ 'ਚ, ਤੇ ਇਹੋ ਜਿਹੇ ਸੈਂਕੜੇ ਗਾਇਕ ਸੀ।
ਹੂੰ। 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 ਹੂੰ।
ਖਾੜਾ ਬੜਾ ਸੁਣਦੇ ਸੀ, ਨਾ ਨੱਚਣ ਲਾ ਲੈਂਦੇ ਸੀ। ਇੱਕ ਪਾਸੇ ਲਾਸ਼ਾਂ ਬਣਾਇਆ ਤੇ ਇੱਥੇ ਫੋਕਲੋਰ ਦੇ ਸੰਗੀਤ ਤੇ ਨੱਚਣ ਲਾ ਲੈਂਦੇ ਸੀ।
ਇੱਕ ਪਾਸੇ ਪੰਜਾਬ ਲਾਸ਼ਾਂ,
ਐਸੀ ਖੋਟਪੁਣਾ ਸੀ ਇਹ, ਮਤਲਬ ਬੰਦੇ ਨੂੰ ਅਹਿਸਾਸ ਹੀ ਨਹੀਂ ਹੋਣ ਦਿੱਤਾ ਵੀ ਅਸੀਂ ਤੁਹਾਡਾ ਸਤਿਆਨਾਸ਼ ਕਰਤਾ।
ਗੁਰਦਾਸ ਗੁਰਦਾਸ ਮਾਨ ਵੀ ਉਸੇ ਸਮੇਂ ਉੱਠੇ।
ਗੁਰਦਾਸ ਮਾਨ ਵੀ ਬਹੁਤ ਆਉਂਦਾ ਸੀ, ਬਿਲਕੁਲ। ਗੁਰਦਾਸ ਮਾਨ, ਜਗਮੋਹਨ ਕੌਰ, ਕੇ ਦੀਪ, ਬੜੀ ਇਹਨਾਂ ਦੀ ਚੜ੍ਹਤ ਸੀ ਉਦੋਂ, ਜਿੰਨਾ ਕਹਿ ਦਈਏ।
ਹੂੰ।
ਹਾਲਾਂਕਿ ਜਿਹੜਾ ਆਪਣਾ ਲਾਲ ਚੰਦ ਯਮਲਾ ਜੱਟ ਸੀ, ਉਹ ਸਾਰੀ ਗੱਲ ਰੂਹਾਨੀਅਤ ਦੀ ਜਾਂ ਗੁਰਬਾਣੀ ਦੀ ਜਾਂ ਗੁਰੂਆਂ ਬਾਰੇ ਗੱਲ ਕਰਦਾ ਸੀ,
ਹੂੰ। ਗੁਰਾਂ ਬਾਰੇ ਕਹਿੰਦੇ। ਹੂੰ।
ਪਰ ਅੱਤਵਾਦ ਬਾਰੇ ਕਦੇ ਗੱਲ ਨਹੀਂ ਕਰਦੇ ਸੀ ਕੋਈ ਵੀ। ਅੱਤਵਾਦ ਨਾਲ ਲੋਕੀ ਮਰ ਰਹੇ ਆ, ਇੱਕ ਬਹੁਤ ਵੱਡੀ ਸ਼ਰਾਰਤ ਹੁੰਦੀ ਹੈ। ਅੱਤਵਾਦ ਲੱਦਿਆ ਗਿਆ ਨਾ ਲੋਕਾਂ ਤੇ, ਲੱਦ ਕੇ ਲੋਕ ਮਾਰੇ ਗਏ। ਜਿਹੜੇ ਬੰਦਿਆਂ ਨੇ ਦੁੱਖ ਮੰਨਣਾ ਹੁੰਦਾ ਉਹਨਾਂ ਨੂੰ ਸੰਗੀਤ 'ਚ ਵਾੜਤਾ, ਕਿਉਂਕਿ ਜਿਹੜਾ ਮਰ ਗਿਆ ਤਾਂ ਮਰ ਗਿਆ, ਜਿਹੜੇ ਨੂੰ ਦੁੱਖ ਲੱਗਣਾ ਉਹਦੇ ਕੰਨੇ ਸੰਗੀਤ ਪਾਤਾ। ਮਿਰਜ਼ਾ ਸਾਹਿਬਾਂ, ਹੀਰ ਰਾਂਝਾ, ਹੈਂ, ਭੱਠ ਰੰਨਾਂ ਦੀ ਦੋਸਤੀ, ਖੁਰੀ ਜਿਨ੍ਹਾਂ ਦੀ ਮੱਤ, ਮਿਰਜ਼ਾ ਸਾਹਿਬਾਂ ਵਾੜਤੇ। ਨਾਲੇ ਇਸਤਰੀ ਜਾਤੀ ਦੀ ਨਿੰਦਿਆ ਕਰਤੀ, ਨਾਲੇ ਤਾੜੀ ਮਰਵਾਤੀ, ਜਿਹੜਾ ਮਰਿਆ ਪਿਆ ਉਹਦਾ ਪਤਾ ਹੀ ਕੋਈ ਨਹੀਂ। ਇਹ ਸਾਰਾ ਸ਼ਰਾਰਤੀ ਟੋਲਾ ਹੁੰਦਾ, ਸਟੇਟ ਪ੍ਰੋਟੈਕਟਡ ਹੁੰਦਾ, ਸਟੇਟ ਪ੍ਰੋਜੈਕਟਡ ਹੁੰਦਾ। ਅਸਲੀਅਤ ਹੈ, ਕੋਈ ਵੀ ਸਟੇਟ ਹੈ ਜਿੱਥੇ ਕਿੱਥੇ ਦੁਨੀਆ ਦੀ ਵੀ ਹੈਗੀ, ਪੰਜਾਬ 'ਚ ਇਹਦਾ ਕੁਝ ਖਾਸ ਰੰਗ ਸੀ, ਖਾਸ, ਕਿਉਂਕਿ ਸੈਂਟਰ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਤੋਂ ਬਿਨਾਂ ਗੱਲ ਤੋਂ ਡਰ ਲੱਗੀ ਜਾਂਦਾ,
ਅੱਜ ਵੀ ਲੱਗਦਾ।
ਅੱਜ ਵੀ ਲੱਗਦਾ। ਦੇਖੋ, ਕਿਉਂਕਿ ਪੰਜਾਬ ਦੇ ਲੋਕਾਂ ਨੇ ਐਮਰਜੈਂਸੀ ਦਾ ਵਿਰੋਧ ਕੀਤਾ ਸੀ।
ਹੂੰ।
ਐਮਰਜੈਂਸੀ ਦਾ ਵਿਰੋਧ ਕਰਨਾ ਕੋਈ ਗੁਨਾਹ ਨਹੀਂ ਸੀ, ਮਨੁੱਖੀ ਹੱਕਾਂ ਦੀ ਗੱਲ ਸੀ, ਇਹਦਾ ਵੀ ਨਹੀਂ ਹੋਣੀ ਚਾਹੀਦੀ।
ਹੂੰ।
ਸਰਕਾਰਾਂ ਕਹਿੰਦੀ ਮਨੁੱਖੀ ਹੱਕ ਹੁੰਦੇ ਕੀ ਆ, ਜੋ ਅਸੀਂ ਕਰਤਾ ਠੀਕ ਹੈ।
ਹੂੰ। ਹੂੰ।
ਸਰਕਾਰ ਕਦੇ ਆਪਣੇ ਆਪ ਨੂੰ ਗਲਤ ਨਹੀਂ ਕਹਿੰਦੀ। King can do no wrong, ਰਾਜਾ ਗਲਤੀ ਕਰਦਾ ਹੀ ਨਹੀਂ।
ਹੂੰ।
ਜਦੋਂ ਗੁਨਾਹ ਰਾਜਾ ਹੀ ਕਰਦਾ, ਰਾਜਾ ਗਲਤੀ ਨਹੀਂ ਕਰਦਾ, ਜਦੋਂ ਕਰਦਾ ਗੁਨਾਹ ਕਰਦਾ, ਤੇ ਗੁਨਾਹ ਸਟੇਟ ਕਰਦੀ ਕਰਦੀ ਹੈ।
ਗੁਨਾਹ ਹੀ। ਹੂੰ।
ਸ਼ਬਦ ਵੇਖ ਕਿਵੇਂ ਘੜਿਆ ਵੀ ਰਾਜਾ ਗਲਤੀ ਕਰਦਾ ਹੀ ਨਹੀਂ, ਕਿੰਗ can do no.